ਡਰੋਨ ਉਡਾਇਆ ਜਾ ਰਿਹਾ ਸੀ, ਉਧਰ ਨੌਜਵਾਨਾਂ ਨੇ, ਕਿਸਾਨਾਂ ਨੇ ਪਤੰਗ ਚੜਾ ਦਿੱਤੇ ਆ।
ਬਾਈ, ਮਕਸਦ ਮੇਨ ਡਰੋਨ ਨੂੰ ਹੀ ਪਿੱਛੇ ਹਟਾਉਣ ਦਾ ਹੈ ਤਾਂ ਕਿ ਕਿਸਾਨ ਅੱਗੇ ਵਗ ਜਾਣ। ਜਦ ਤੱਕ ਬਾਈ ਲੜਾਈ ਚੱਲੂਗੀ, ਖੜੇ ਆ।
70 ਸਾਲ ਉਮਰ ਹੈ ਬਾਪੂ ਦੀ, ਤਾਂ ਹੱਥ 'ਚ ਬੋਰੀ ਫੜੀ ਹੋਈ ਹੈ ਕਿ ਜਦੋਂ ਉਧਰੋਂ ਹੰਝੂ ਗੈਸ ਦਾ ਗੋਲਾ ਡਿੱਗੇ ਤੇ ਨਾਲ ਦੀ ਨਾਲ ਬੋਰੀ ਪਾਈਏ। ਸ਼ੰਭੂ border ਤੇ ਆ ਜਿੱਥੇ ਡਰੋਨ ਉਡਾਇਆ ਜਾ ਰਿਹਾ ਸੀ, ਉਧਰ ਨੌਜਵਾਨਾਂ ਨੇ, ਕਿਸਾਨਾਂ ਨੇ ਪਤੰਗ ਚੜਾ ਦਿੱਤੇ ਆ। ਤਾਂ ਦੇਖ ਸਕਦੇ ਹੋ ਤੁਸੀਂ, ਪਤੰਗ ਅਸਮਾਨ ਦੇ ਵਿੱਚ ਉੱਡਦਾ ਹੋਇਆ ਨਜ਼ਰ ਆ ਰਿਹਾ। ਨੌਜਵਾਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਪਤੰਗ ਚੜਾਤਾ ਇੱਧਰਲੇ ਬੰਨੇ ਲਿਆ ਕੇ?
ਵੀਰ ਜੀ, ਅਸੀਂ ਇਹ ਡਰੋਨ ਵਾਸਤੇ ਚੜਾ, ਆਪਣੇ ਬਚਾਅ ਕਰਨ ਵਾਸਤੇ।
ਇਹ ਪਤੰਗ ਉਡਾ ਰਹੇ ਆ। ਤਾਂ ਇਹ ਕਿੰਨੀਆਂ ਪਤੰਗਾਂ ਨੇ ਤੁਹਾਡੇ ਕੋਲੇ? ਕਿਉਂਕਿ ਹੁਣ
ਬਾਈ, ਬੈਕ ਵਾਲੀ ਹਲੇ ਦੋ ਹੀ ਨੇ, ਅਸੀਂ ਹੋਰ ਦੇਖਦੇ ਹਾਂ ਕੋਈ ਹੋਰ ਲਿਆਂਦਾ।
ਤੇ ਇਹ ਫਿਰ ਕਿੰਨਾ ਚਿਰ ਚੜਾਓਗੇ?
ਜਦ ਤੱਕ ਬਾਈ ਲੜਾਈ ਚੱਲੂਗੀ, ਖੜੇ ਆ।
ਕੀ ਆ ਇੱਥੇ ਕੋਈ?
ਬਾਈ, ਮਕਸਦ ਮੇਨ ਡਰੋਨ ਨੂੰ ਹੀ ਪਿੱਛੇ ਹਟਾਉਣ ਦਾ ਹੈ ਤਾਂ ਕਿ ਕਿਸਾਨ ਅੱਗੇ ਵਗ ਜਾਣ।
ਇਹ ਕਿਸ ਨੇ ਕਿਹਾ ਵੀ ਮਤਲਬ ਪਤੰਗ ਉਡਾਓਗੇ ਤਾਂ ਡਰੋਨ ਨਹੀਂ ਆਊਗਾ, ਜਾਂ ਮਕਸਦ ਕੀ ਹੈ?
ਬਾਈ, ਕੱਲ ਉੜਦਾ ਵਾ ਦੇਖਿਆ ਪਤੰਗ, ਬੱਚੇ ਉਡਾਉਂਦੇ ਸੀ ਤੇ ਆਈਡੀਆ ਲਾਇਆ ਵੀ ਜੇ ਪਤੰਗ ਉੜਦਾ ਡਰੋਨ ਨੇੜੇ ਨਹੀਂ ਆਂਦਾ, ਕਿਉਂਕਿ ਫਸ ਕੇ ਗਿਰ ਜਾਂਦਾ ਨਾ, ਤਾਂ ਫਿਰ ਅਸੀਂ ਕਹੇ ਵੀ ਅੱਜ ਇਹ ਕਰਨਾ।
ਕਿਹੜੇ ਏਰੀਆ ਤੋਂ ਬਾਈ ਤੁਸੀਂ?
ਰਹਿਣ ਦੋ ਬਾਈ।
ਚਲੋ ਠੀਕ ਹੈ, ਏਰੀਆ ਕਹਿੰਦੇ ਨਹੀਂ ਦੱਸਣਾ। ਤਾਂ ਇਹ ਨੌਜਵਾਨਾਂ ਦੇ ਵੱਲੋਂ ਪਤੰਗ ਉਡਾਏ ਜਾ ਰਹੇ ਆ। ਇੱਧਰ ਦੇਖੋ ਬਾਈ ਹੁਣਾਂ ਦੇ ਵੱਲੋਂ।
border ਦੇ ਨੇੜੇ ਬਸ ਇੰਨਾ ਦੱਸ ਦਈਏ, border ਦੇ ਨੇੜੇ ਦੇ।
ਔਰ
Haryana, haryana, haryana.
ਇੱਕ ਉਧਰ border, ਇੱਕ ਇੱਧਰ border.
ਹਾਂ ਬਾਈ, border ਦੇ ਨੇੜੇ ਦੇ ਹੀ ਆ। ਬੋਲੀ ਤੋਂ ਲੱਗ ਗਿਆ ਹੋਣਾ ਪਤਾ ਕਿਹੜਾ ਆਪਣਾ।
ਤਾਂ ਹੀ ਉਹ ਸਕੀਮਾਂ ਆਉਂਦੀਆਂ।
ਦੇਖੋ ਉਹ ਗੱਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਜੇ ਤਾਂ ਆਏਗੀ ਪੂਰੇ ਆਲ ਇੰਡੀਆ ਵਿੱਚ ਫੇਰ ਤੇ ਮੈਂ ਬੋਲਾਂ, ਜੇ ਖਬਰ ਨਹੀਂ ਆਉਣੀ, ਜੇ ਕੱਟਣੀ ਫਿਰ ਫਾਇਦਾ ਕੋਈ ਨਹੀਂ।
ਬੋਲਣਾ ਤਾਂ ਬੋਲੋ, ਨਹੀਂ ਬੋਲਣਾ ਨਾ ਬੋਲੋ, ਕੋਈ ਚੱਕਰ ਨਹੀਂ, ਆਰਾਮ ਨਾਲ ਤੁਹਾਡੀ ਚੱਲੂਗੀ।
ਦੇਖੋ ਜੀ, ਮੈਂ ਜਿੱਥੇ ਜਾਂਦੇ ਹਾਂ, ਅਸੀਂ ਕਈ ਵਾਰੀ ਸਰਦਾਰਾਂ ਨੂੰ ਕਿਹਾ ਗਿਆ ਹੈ, ਸਰਦਾਰਾਂ ਨੂੰ ਕਿਹਾ ਗਿਆ ਹੈ ਵੀ ਸਰਦਾਰਾਂ ਦੇ 12 ਵੱਜ ਜਾਂਦੇ ਨੇ। 12, ਝਾਂਸੀ ਦੀ ਰਾਣੀ ਜਦੋਂ ਅਤਿਆਚਾਰ ਹੁੰਦਾ ਸੀ ਤਾਂ ਝਾਂਸੀ ਦੀ ਰਾਣੀ ਨੇ ਹਥਿਆਰ ਉਠਾਇਆ ਸੀ, ਬਾਬਾ ਦੀਪ ਸਿੰਘ ਵਰਗੇ। ਅੱਜ ਜੇ ਸਰਦਾਰਾਂ ਦੇ 12 ਨਾ ਨਾ ਵੱਜਦੇ ਤੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਅੱਜ ਲਟੀਂਦੀਆਂ ਹੋਣੀਆਂ ਸੀ। ਅੱਜ ਸਰਦਾਰਾਂ ਕਰਕੇ ਬਚੀਆਂ ਨੇ। ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹਾਂਗਾ ਤੇ ਸਰਕਾਰ ਨੂੰ ਚਾਹਣਾ ਤੇ ਕਹਾਂਗਾ ਕਿ ਜਿਨ੍ਹਾਂ ਨੇ ਆਨੇ ਨੇ ਵਰਦਾਨ ਦਿੱਤੇ ਨੇ, ਅੱਜ ਸਾਡੀ ਉਹਨਾਂ ਦੀ ਸਿੱਖੀਆਂ ਵੱਲ ਵੇਖੋ ਤੇ ਕੁਝ ਨਾ ਕੁਝ ਸੋਚੋ ਕਿ ਕਿਸੇ ਦਾ ਭਲਾ ਹੋ ਸਕੇ, ਨਾ ਕਿ ਨੁਕਸਾਨ।
ਤਾਂ ਲਗਾਤਾਰ ਕਿਸਾਨ ਕਹਿੰਦੇ ਅਸੀਂ ਤਾਂ ਸਰਬੱਤ ਦਾ ਭਲਾ ਮੰਗਦੇ ਆ, ਅਸੀਂ ਤਾਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਵਾਲੇ ਲੋਕ ਆ। ਔਰ ਇਧਰਲੇ ਬੰਨੇ ਲਗਾਤਾਰ ਅਸੀਂ ਦਿਖਾ ਵੀ ਰਹੇ ਹਾਂ, ਹੱਥਾਂ ਦੇ ਵਿੱਚ ਬੋਰੀਆਂ ਵੀ ਫੜੀਆਂ ਹੋਈਆਂ ਤੇ ਪਤੰਗ ਵੀ ਲਗਾਤਾਰ ਉਡਾਏ ਜਾ ਰਹੇ ਆ। ਇੱਥੇ ਕਹਿੰਦੇ ਕਿ ਸਾਡਾ ਮਕਸਦ ਇਹ ਹੈ ਕਿ ਕੈਨੇਡਾ ਵਾਲੀ ਪਤੰਗ ਚਾੜਤੀ ਹੈ, ਕੈਨੇਡਾ ਦਾ ਝੰਡਾ ਜਿਹੜਾ ਉਹ ਪਤੰਗ ਦੇ ਉੱਪਰ ਆ। ਤਾਂ ਦੇਖ ਸਕਦੇ ਹੋ ਕੈਨੇਡਾ ਵਾਲੀ ਪਤੰਗ ਮੁੰਡਿਆਂ ਨੇ ਚਾੜਤੀ ਆ। ਇੱਥੇ ਸ਼ੰਭੂ border ਦੇ ਉੱਪਰ ਮਾਹੌਲ ਪੂਰਾ ਬਣਾਇਆ ਹੋਇਆ ਨੌਜਵਾਨਾਂ ਨੇ। ਕਹਿੰਦੇ ਕਿ ਸਾਡਾ ਮਕਸਦ ਇਹ ਹੋਇਆ ਕਿ ਡਰੋਨ ਦੀ ਮੂਵਮੈਂਟ ਨੂੰ ਰੋਕਣਾ, ਕਿਉਂਕਿ ਡਰੋਨ ਦੂਰ ਤੱਕ ਜਾਂਦਾ, ਕਿਉਂਕਿ ਹੰਝੂ ਗੈਸ ਦੇ ਗੋਲੇ ਉਹ ਇੱਥੋਂ ਤੱਕ ਜਾਂਦੇ ਆ ਜਾਂ ਉੱਥੋਂ ਤੱਕ ਜਾਂਦੇ ਆ, ਕਿਉਂਕਿ ਸ਼ੈਲ ਪਏ ਹੋਏ ਇੱਥੇ ਆ। ਦੇਖੋ ਤੁਸੀਂ ਇੱਧਰਲੇ ਬੰਨੇ ਵੀ ਕਾਫੀ ਥਾਵਾਂ ਤੇ ਤੁਹਾਨੂੰ ਨਜ਼ਰ ਆ ਜਾਣਗੇ, ਇਹ ਖੋਲ ਨੇ ਹੰਝੂ ਗੈਸ ਦੇ ਗੋਲਿਆਂ ਦੇ, ਔਰ ਇੱਥੋਂ ਤੱਕ ਆਉਂਦੇ ਆ, ਥੋੜਾ ਜਿਹਾ ਹੋਰ ਅੱਗੇ ਤੱਕ ਜਾਂਦੇ ਆ, ਪਰ ਡਰੋਨ ਜਿਹੜਾ ਉਹ ਦੂਰ ਤੱਕ ਮੂਵਮੈਂਟ ਕਰਦਾ, ਦੂਰ ਤੱਕ ਜਾ ਕੇ ਡਰੋਨ ਗੋਲੇ ਸੁੱਟ ਕੇ ਆਉਂਦਾ। ਪਰ ਨੌਜਵਾਨ ਕਹਿੰਦੇ ਕਿ ਸਾਡੀ ਕੋਸ਼ਿਸ਼ ਆ ਕਿ ਅਸੀਂ ਇਸ ਮੂਵਮੈਂਟ ਨੂੰ ਰੋਕੀਏ, ਡਰੋਨ ਨੂੰ ਰੋਕ ਲਈਏ। ਔਰ ਅਗਲੇ ਬੰਨੇ ਵੀ ਦੇਖੋ ਤੁਸੀਂ, ਉਮਰ ਦੇਖੋ ਬਾਪੂ ਦੀ, ਮੈਨੂੰ ਲੱਗਦਾ 75 80 ਸਾਲ ਦੇ ਕਰੀਬ ਜਾਂ 80 ਤੋਂ ਵੀ ਵੱਧ ਉਮਰ ਹੋਣੀ ਹੈ। ਤਾਂ ਬਾਪੂ ਵੀ ਯੋਧਾ ਬਣ ਕੇ ਖੜਾ ਇੱਥੇ। ਬਾਪੂ ਹੁਣਾਂ ਨਾਲ ਗੱਲ ਕਰਦੇ। ਬਾਪੂ ਜੀ, ਕੀ ਹਾਲ ਆ? ਠੀਕ ਹੋ?
ਦੀ ਗੱਲ ਕੀਤੀ ਆ।
ਕਿੰਨੀ ਉਮਰ ਹੈ ਤੁਹਾਡੀ?
70 ਕੁ ਸਾਲ ਹੋ ਗਈ ਆ।
70 ਕੁ ਸਾਲ ਹੋਣੀ ਹੈ। ਚੜ੍ਹਦੀ ਕਲਾ ਚ ਕੰਮ ਪੂਰਾ?
ਹੋਰ ਹੋਰ।
70 ਸਾਲ ਉਮਰ ਹੈ ਬਾਪੂ ਦੀ, ਤਾਂ ਹੱਥ 'ਚ ਬੋਰੀ ਫੜੀ ਹੋਈ ਹੈ ਕਿ ਜਦੋਂ ਉਧਰੋਂ ਹੰਝੂ ਗੈਸ ਦਾ ਗੋਲਾ ਡਿੱਗੇ ਤੇ ਨਾਲ ਦੀ ਨਾਲ ਬੋਰੀ ਪਾਈਏ। ਤਾਂ ਇਹ ਚੜ੍ਹਦੀ ਕਲਾ ਦੀਆਂ ਤਸਵੀਰਾਂ, ਇਸ ਚੜ੍ਹਦੀ ਕਲਾ ਵਾਲੀ ਤਸਵੀਰ ਹੈ। ਔਰ ਹੌਸਲੇ ਦੇਖੋ ਤੁਸੀਂ, ਬਜ਼ੁਰਗਾਂ ਦੇ ਵੀ ਹੌਸਲੇ ਦੇਖੋ, ਨੌਜਵਾਨਾਂ ਦੇ ਹੌਸਲੇ ਦੇਖੋ। ਤਾਂ ਸ਼ੰਭੂ border ਤੋਂ ਲਗਾਤਾਰ ਅਪਡੇਟ ਕਰ ਰਹੇ ਹਾਂ ਤੁਹਾਨੂੰ, ਸ਼ੰਭੂ border ਦਾ ਮਾਹੌਲ ਲਗਾਤਾਰ ਦਿਖਾ ਰਹੇ ਹਾਂ ਕਿ ਸ਼ੰਭੂ border ਤੇ ਕਿਸ ਤਰੀਕੇ ਦੇ ਨਾਲ ਕਿਸਾਨ ਯੋਜਨਾਬੰਦੀ ਕਰ ਰਹੇ ਆ। ਕੈਮਰਾ ਪਰਸਨ ਵਤਨ ਦੇ ਨਾਲ Vikram Singh, pro Punjab TV, Shambhu border.